ਦੋਰਾਹਾ ਵਿਖੇ ਖਾਲੀ ਪਲਾਟ 'ਚ ਮਿਲੇ ਬੰਬ ਦੀ ਜਾਂਚ ਕਰਨ ਪਹੁੰਚੀ ਟੀਮ, ਬੰਬ ਨੂੰ ਲਿੱਤਾ ਕਬਜ਼ੇ 'ਚ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਖਾਲੀ ਪਲਾਟ 'ਚ ਮਿਲੇ ਬੰਬਨੁਮਾ ਚੀਜ਼ ਨਿਕਲਿਆ ਬੰਬ। ਟੀਮ ਨੇ ਆ ਕੇ ਇਲਾਕੇ ਦੀ ਛਾਨਬੀਨ ਤੋਂ ਬਾਅਦ ਬੰਬ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਨੇ ਦੱਸਿਆ ਕਿ ਇਹ ਬੰਬ ਸ਼ੈੱਲ ਕਾਫੀ ਪੁਰਾਣਾ ਹੈ ਅਤੇ ਕਿਸੇ ਕਬਾੜੀਏ ਵੱਲੋਂ ਨਹਿਰ ਬੰਦ ਮੌਕੇ ਇਸ ਨੂੰ ਕੱਢਿਆ ਗਿਆ ਲੱਗਦਾ ਹੈ। ਉੱਥੇ ਹੀ ਹੁਣ ਇਸ ਬੰਬ ਨੂੰ ਨਸ਼ਟ ਕਰਨ ਲਈ ਪੁਲਿਸ ਤਿਆਰੀਆਂ ਕਰ ਰਹੀ ਹੈ।
ਜੀ, ਜਿਸ ਤਰ੍ਹਾਂ ਕਿ ਕੱਲ ਇੱਕ ਦੋਰਾਹਾ ਸ਼ਹਿਰ ਦੇ ਵਿੱਚ ਬੜੀ ਆਵਾਜ਼ ਉੱਠੀ ਸੀ ਕਿ ਇੱਕ ਬੰਬ ਮਿਲਿਆ, ਕੀ ਪੂਰਾ ਮਾਮਲਾ ਸੀਗਾ ਜੀ?
ਇਹ ਇੱਕ ਬੰਬ ਨੁਮਾ ਚੀਜ਼ ਸਾਨੂੰ ਮਿਲੀ ਸੀ। ਅੱਜ ਨਾ ਜਿਹੜੀ ਸਾਡੀ ਬੰਬ ਸਕੁਆਡ ਟੀਮ ਹੈ, ਉਹ ਆਈ ਸੀਗੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਆ ਕੇ ਉਹਨਾਂ ਨੇ ਸਾਰਾ ਏਰੀਆ ਚੈੱਕ ਕਰ ਲਿਆ। ਚੈੱਕ ਕਰਨ ਤੋਂ ਬਾਅਦ ਉਸ ਚੀਜ਼ ਨੂੰ, ਜਿਹੜਾ ਬੰਬ ਨੁਮਾ ਚੀਜ਼ ਹੈ, ਉਹਨੂੰ ਉਹਨਾਂ ਨੇ ਸੇਫ ਰਿਕਵਰ ਕਰ ਲਿਆ ਤੇ ਬਾਕੀ ਸਾਰੇ ਜਿਹੜਾ ਇਲਾਕਾ ਹੈਗਾ ਉਹਦੀ ਛਾਣਬੀਨ ਕਰ ਲਈ ਹੈ। ਹੁਣ ਓਕੇ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਗੱਲ ਕਰਦੇ ਹਾਂ, ਕੀ ਵਾਕਈ ਉਹ ਬੰਬ ਸੀਗਾ ਜੀ?
ਹਾਂਜੀ, ਉਹ ਇੱਕ ਬੰਬ ਸੈੱਲ ਹੈ, ਬੰਬ ਦਾ ਸੈੱਲ ਹੈ, ਜਿਹੜੇ 1967 68 ਦੇ ਵਿੱਚ ਮਿਲਟਰੀ ਦੇ ਵਿੱਚ ਇਹ ਚੱਲਦੇ ਹੁੰਦੇ ਸੀਗੇ।
ਨਹੀਂ, ਇਹ ਰਿਹਾਇਸ਼ੀ ਇਲਾਕੇ 'ਚ ਕਿਸ ਤਰ੍ਹਾਂ ਪਹੁੰਚਿਆ ਜੀ ਦੋਰਾਹੇ?
ਇਹ ਕੋਈ ਜਿਹੜਾ ਨਹਿਰ ਬੰਦ ਹੋਈ ਸੀਗੀ, ਹੋ ਸਕਦਾ ਹੈ ਇੱਥੇ ਸਾਡੇ ਮਿਲਟਰੀ ਏਰੀਆ ਹੈਗਾ, ਉਹਦੇ ਵਿੱਚ ਕੋਈ ਇਹ ਨਹਿਰ ਦੇ ਵਿੱਚੋਂ ਮਿਲਿਆ ਹੋਵੇ, ਪੁਰਾਣਾ ਕਾਫੀ।
ਤੇ ਜਿਸ ਤਰ੍ਹਾਂ ਕਿ ਹੁਣ ਟੀਮ ਵੱਲੋਂ ਉਹਨੂੰ ਲੈ ਲਿਆ ਗਿਆ, ਤਾਂ ਹੁਣ ਇਹਦਾ ਕੀ ਕੀਤਾ ਜਾਏਗਾ ਅੱਗੇ ਜੀ?
ਇਹਨੂੰ ਹੁਣ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ, ਕਿਸੇ ਸੁਨਸਾਨ ਜਗ੍ਹਾ ਤੇ ਜਾ ਕੇ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ।
ਸਰ, ਇਹ ਪਤਾ ਲੱਗਿਆ ਕਿ ਕੌਣ ਸਿੱਟ ਕੇ ਗਿਆ ਸੀ ਉਰੇ ਜੀ?
ਨਹੀਂ, ਅਜੇ ਤਫਤੀਸ਼ ਜਾਰੀ ਹੈ।